ਹੋਰ ਯਾਰ।
ਉਹ ਮੇਰੇ ਮੂੰਹ ਤੇ ਹੀ ਝਾੜੀ ਕਰਨਾ ਯਾਰ, ਸਾਈਡ ਤੇ ਝਾੜ ਲਾ।
ਉਹ ਭਰਾਵਾ ਸਾਈਡ ਦੀ ਤਾਂ ਧੜੀ ਆ ਨਾ, ਹੁਣ ਮੈਂ ਕੀ ਕਰਾਂ? ਉਹ ਚਾਹ ਪੀਨੇ ਯਾਰ, ਸਵੇਰ ਦੀ ਚਾਹ ਹੀ ਨਹੀਂ ਪੀਤੀ, ਦੋ ਕੱਪ ਹੀ ਪੀਤੀ ਸਾਰੀ ਮਸਾਂ।
ਸੰਡੇ ਆ, ਚਾਹ ਵੀ ਕਾਹਦੀ ਪੀਣੀ ਆ? ਚੱਲ ਇਹਨੂੰ ਕਹਿ ਕੋਲਡ ਡਰਿੰਕ ਮੰਗਾਉਣਗੇ ਯਾਰ।
ਭਾਜੀ, ਕੋਲਡ ਡਰਿੰਕ ਹੀ ਮੰਗਾ ਲਈ, ਗਰਮੀ ਇੰਨੀ ਹੋਈ ਪਈ ਐ।
ਮੰਗਾਉਣੇ ਆ, ਮੰਗਾਉਣੇ ਆ, ਤੁਸੀਂ ਕੰਮ ਤਾਂ ਕਰੋ ਪਹਿਲਾਂ, ਕੰਮ ਕੋਈ ਕਰਦੇ ਨਹੀਂ ਤੁਸੀਂ।
ਉਹ ਕੰਮ ਹੀ ਕਰੀ ਜਾਂਦੇ ਆ, ਆਪਾਂ ਕੀ ਕਰਨਾ ਹੋਰ?
ਕੋਲਡ ਡਰਿੰਕ ਤੁਹਾਨੂੰ ਮੰਗਾ ਦਈਏ।
ਆਹ ਵੇਖ ਲਓ, ਸਮਾਨ ਚੱਕ ਕੇ ਉੱਪਰ ਰੱਖਤਾ, ਕੰਮ ਹੀ ਕਰੀ ਜਾਂਦੇ ਆ। ਇਹ ਰੱਖਤਾ ਸੀਗਾ। ਹੋਰ ਮੈਂ ਤਾਂ ਹਿਸਾਬ ਹੀ ਕਰਾ ਲੈਣਾ, ਜਿਹੜਾ ਸਾਨਾ ਗੱਲਾਂ ਗੱਲਾਂ ਕਰਦਾ ਹੈਗਾ, ਪੈਸੇ ਤਾਂ ਦਿੰਦਾ ਨਹੀਂਗਾ ਆਪਾਂ ਨੂੰ।
ਉਹ ਭਰਾਵਾ, ਤੇਰਾ ਹਿਸਾਬ ਦਾ ਕੀ ਕਹਾਂ, ਮੈਨੂੰ 6-7 ਸਾਲ ਹੋ ਗਏ, 1.5 ਲੱਖ ਤਾਂ ਮੇਰਾ ਟੁੱਟਦਾ ਪਿਆ ਇਹਨਾਂ ਵੱਲ।
ਇਸ ਹਿਸਾਬ ਨਾਲ ਤਾਂ ਮੈਨੂੰ ਸ਼ਹਿਰ ਹੀ ਦੇਵੇ ਫਿਰ ਇਹ। ਮੈਂ ਤਾਂ ਲੈਣੇ ਆ ਭਰਾਵਾ, ਮੈਂ ਅਗਲੇ ਮਹੀਨੇ ਹਟ ਜਾਣਾ, ਆਪਾਂ ਪੈਸੇ ਲੈਣੇ ਆ, ਆਪਦਾ ਹਿਸਾਬ ਕਰਾਉਣਾ ਆਪਾਂ ਤਾਂ।
ਸੁਣੀ ਜਾਂਦਾ ਮੈਂ, ਸੁਣੀ ਜਾਂਦਾ, ਕੰਮ ਕੋਈ ਕਰਦੇ ਨਹੀਂ ਤੁਸੀਂ। ਕੰਮ ਤਾਂ ਕਰੋ ਚੱਜ ਨਾਲ, ਫੇਰ ਹੀ ਹਿਸਾਬ ਕਰਾਂਗੇ ਤੁਹਾਡਾ।
ਉਹ ਨੰਨਾ ਬਈ, ਹਿਸਾਬ ਮਤਲਬ ਮੈਂ ਥੋੜਾ ਮੈਥ 'ਚ ਘੱਟ ਹੈ ਨਾ, ਉਵੇਂ ਹਿਸਾਬ ਕਰਾਉਣਾ, ਤਨਖਾਹ ਦਾ ਵਾਧਾ ਘੱਟ ਆ, ਉਵੇਂ ਉਵੇਂ ਨਹੀਂ ਕਰਾਉਣਾ, ਉਵੇਂ ਆਪਾਂ ਕੀ ਕਰਨਾ ਹਿਸਾਬ ਕਰਾ ਕੇ।
You very chalak, bro.
ਕੰਮ ਕਰੋ ਪਹਿਲਾਂ, ਫੇਰ ਹਿਸਾਬ ਕਰਦੇ ਆ ਤੁਹਾਡਾ।
ਹਾਂ ਹਾਂ ਬਈ, ਕੋਈ ਨਹੀਂ, ਕੋਈ ਨਹੀਂ।
ਉਹ ਗਾਹਕ ਆ ਗਿਆ, ਉੱਧਰ ਧਿਆਨ ਦਿਓ ਮਾੜਾ ਜਿਹਾ ਤੁਸੀਂ।
ਗਾਹਕ?
ਇੱਧਰ ਛੱਡੋ, ਪਹਿਲਾਂ ਗਾਹਕ ਵੱਲ ਧਿਆਨ ਦਿਓ।
ਚੱਲ ਵਧੀਆ, ਆਵੇ ਗਾਹਕ ਆਵੇ, ਫੇਰ ਹੀ ਮਿਲਣੀ ਤਨਖਾਹ ਤਾਂ।
ਹੋਰ ਬਾਈ, ਕਿਵੇਂ ਹੋ ਜੀ?
ਠੀਕ ਹੈ ਭਰਾ।
ਵਧੀਆ ਵਧੀਆ ਭਰਾ।
ਆ ਤੁਹਾਡਾ ਨਾਮ ਸੁਣਿਆ
ਇੱਧਰ ਦੇਖੋ ਮਾੜਾ ਜਿਹਾ, ਆਪਣਾ ਵੱਡਾ ਭਰਾ ਆਇਆ, ਦੇਖੋ ਧਿਆਨ ਦਿਓ ਮਾੜਾ ਜਿਹਾ।
ਰਵੀ ਸ਼ੂਜ਼, ਰਵੀ।
ਹਾਂਜੀ ਹਾਂਜੀ ਬਾਈ, ਤੁਹਾਡੇ ਕਰਕੇ ਹੀ ਹੈ, ਭਰਾਵਾਂ ਕਰਕੇ ਹੀ ਹੈ ਜੀ।
ਵਧੀਆ ਜੀ, ਵਧੀਆ ਵਧੀਆ ਵਧੀਆ। ਹਾਂਜੀ,
ਆਪਾਂ ਨੂੰ ਯਾਰ ਪਹਿਲਾਂ ਤਾਂ ਛੋਟੇ ਵੀਰ ਮੇਰੇ ਸਾਈਜ਼ ਦਾ ਦਿਖਾਓ।
ਮਿਲ ਜੂਗਾ, ਮਿਲ ਜੂਗਾ। ਕਿੰਨਾ ਨੰਬਰ ਦਿਖਾਈਏ?
9 ਨੰਬਰ ਆਉਂਦੇ ਆ। ਆ ਸਕੈਚਰਸ ਦੇ ਪਾਏ ਵੇ ਆ, ਬਹੁਤ ਕੰਫਰਟੇਬਲ ਆ, ਵਧੀਆ ਆ ਨਾ ਕਾਕੂ।
ਠੀਕ,
ਸਕੈਚਰਸ ਟਾਈਪ ਕੋਈ ਚੀਜ਼ ਦਿਖਾਓ ਵਧੀਆ ਹਨਾ, ਨਾਈਕੀ ਹੋ ਜਾਣਾ।
ਲਿਆ ਕੱਢ ਕੇ ਲਿਆ ਕੇ ਸਕੈਚਰ ਦੇ ਵਧੀਆ ਕੱਢ ਲਈ।
ਬਹੁਤ ਵਧੀਆ ਦਊਂਗਾ ਭਾਜੀ।
ਇਹ ਵੀ ਭਾਈ ਆਪਣੇ ਤੇ ਲੈ ਕੇ ਗਏ ਹੋ ਹਨਾ?
ਹਾਂ ਨਹੀਂ ਨਹੀਂ, ਇਹ ਬਾਹਰੋਂ ਆਇਆ ਸੀ, ਆਪਣੇ ਛੋਟੇ ਵੀਰ ਚਾਚੇ ਦੇ ਮੁੰਡੇ ਨੇ ਭੇਜਿਆ ਸੀਗਾ।
ਹਾਂ,
ਹੋਰ ਲਾਡੀ ਬਾਈ ਕਿੱਧਰ ਗਏ?
ਇਹ ਤਾਂ ਰਿਬੋਕ ਦਾ ਭਾਜੀ।
ਰਵੀ
ਰਿਬੋਕ ਦਾ ਆਹ ਦੇਖੋ ਪੀਸ, ਦੇਖੋ ਪੀਸ।
ਠੀਕ ਹੈ, ਠੀਕ।
ਆ ਬੂਟ ਵੇਖੋ, ਬੂਟ ਬਹੁਤ ਘੈਂਟ ਬੂਟ ਹੈ, ਬਹੁਤ ਵਧੀਆ, ਥਾਈਲੈਂਡ ਦਾ ਬੂਟ ਹੈ ਨਾਲੇ।
ਹਾਂ, ਕੰਫਰਟੇਬਲ ਹੋਵੇ, ਲਾਈਟ weight।
ਬੂਟ ਪਾਉਂਗੇ ਯਾਦ ਕਰੋਗੇ।
ਲੋ ਭਾਜੀ, ਐਡੀਡਾਸ ਦਾ ਜੀ।
ਆਹ ਦੇਖੋ ਐਡੀਡਾਸ ਦਾ ਪੀਸ, ਐਡੀਡਾਸ ਦਾ ਪੀਸ ਨਾਲੇ।
ਸਕੈਚਰ ਦਾ ਜੀ।
ਬੂਟ ਮੈਂ ਕਹਿੰਦਾ ਦੁੱਖ ਤੋੜਦਾ ਬੂਟ ਨਾਲੇ। ਆਹ ਬੂਟ ਵੇਖੋ ਐਡੀਡਾਸ ਦਾ, ਕਿਆ ਬਾਤਾਂ ਬੂਟ ਦੀਆਂ।
ਹਾਂ ਵਾਹ ਜੀ ਵਾਹ, ਇਹ ਠੀਕ ਰਹੂਗਾ ਪਹਾੜਾਂ ਪੂੜਾਂ ਤੇ ਜਿਵੇਂ?
ਠੀਕ ਹੈ ਜੀ।
ਵਧੀਆ ਭਾਜੀ।
ਹਾਂ ਮੈਂ ਮਤਲਬ ਖਰਾਬ ਤਾਂ ਨਹੀਂ ਹੁੰਦਾ ਥੱਲੋਂ?
ਨਾ ਨਾ, ਜਿੰਨਾ ਮਰਜ਼ੀ ਪਈ ਫਿਰੋ।
ਵੀ ਨਕੀਲੀ ਜਗ੍ਹਾ ਤੇ ਜ਼ਿਆਦਾ ਹਨਾ ਉਹ ਚੀਜ਼ ਹੋਵੇ ਹਨਾ, ਵੀ ਬੰਦਾ ਤੁਰ ਲੇ ਕਿਤੇ ਵੀ ਬਾਹਰ ਅੰਦਰ ਬੰਨੇ ਬੰਨੇ।
ਨਾ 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 ਨਾ, ਕਿਤੇ ਨਹੀਂ ਜਾਂਦਾ
ਜ਼ਿਆਦਾ ਪਹਾੜਾਂ ਤੇ ਰਹੀਦਾ ਨਾ, ਪਹਾੜਾਂ ਕਰਕੇ।
ਬਾਬ। ਮੈਂ ਕਹਿੰਦਾ ਅੱਖਾਂ ਮੀਚ ਕੇ ਤੁਰੇ ਚੱਲੇ ਪਹਾੜਾਂ ਤੇ ਵੀ।
ਆ ਜਾਓ ਆ ਜਾਓ, ਬਾਈ ਵੀ ਆ ਗਏ ਕੋਈ। ਆ ਜਾਓ ਵੀਰੇ, ਲੰਘ ਆਓ।
ਆਇਆ ਬਈ ਆਇਆ।
ਆ ਜਾਓ ਬਾਈ ਜੀ, ਆ ਜਾਓ।
ਹਾਂ, ਐਦਾਂ ਦੇ ਜੋੜੇ ਹੋਰ ਦਿਖਾ ਦੇ ਦੋ ਚਾਰ ਯਾਰ, ਘੈਂਟ ਘੈਂਟ ਆਰਟੀਕਲ।
ਹੋਰ ਲੈ ਕੇ ਆ, ਬਠਿੰਡੇ ਵਾਲੀ ਵੈਰਾਈਟੀ ਲੈ ਕੇ ਜਿਹੜੀ ਨਵੀਂ ਆਈ ਸੀ ਕੱਲ, ਲੁਧਿਆਣੇ ਵਾਲੀ ਵੀ ਚੱਕ ਲਈ ਪੀਸ ਵਧੀਆ ਵਧੀਆ। ਸੋਹਣੇ ਸੋਹਣੇ ਪੀਸ ਲਿਆ।
ਹਾਂ, ਸੋਹਣਾ ਜੋੜਾ ਯਾਰ ਸਕੈਚਰਸ ਦੇ।
ਮਾਲਕੋ ਤੁਹਾਨੂੰ ਸੋਹਣੇ ਹੀ ਦੇਣੇ ਆਪਾਂ, ਮਾੜੇ ਤੁਹਾਨੂੰ ਕੋਈ ਦਿਖਾਇਆ ਹੀ ਨਹੀਂ।
ਹਾਂ, ਨਹੀਂ ਨਹੀਂ ਨਹੀਂ, ਵਧੀਆ ਵਧੀਆ।
ਆਇਆ ਅੱਜ ਹੀ ਆਇਆ ਮਾਲ, ਬਿਲਕੁਲ ਲੇਟੈਸਟ।
ਆਹ ਦੇਖੋ ਸੱਚ, ਹਾਂ ਬਰਬਰੀ ਦਾ ਬੂਟ ਆਪਾਂ ਸ਼ਰਟਾਂ ਪਾਈਆਂ, ਪੈਂਟਾਂ ਪਾਈਆਂ, ਸਾਰਾ। ਆਹ ਦੇਖੋ ਤੁਸੀਂ ਚੀਜ਼ ਦੇਖੋ, ਬੂਟ ਦੇਖੋ ਤੁਸੀਂ।
ਯਾਰ ਮਾਲ ਬਰਬਰੀ ਦਾ, ਡੱਬਾ ਨਾਈਕੀ ਦਾ ਲਾਈ ਬੈਠੇ ਹੋ।
ਇਹ ਭਾਜੀ ਸਾਈਡ ਨਹੀਂ
ਕਿ ਉਲਟ ਪੁਲਟ
ਭਾਜੀ
ਪੈਂਦੀ ਆ।
ਕਿ ਉਲਟ ਪੁਲਟ ਹੋ ਗਿਆ।
ਉਹ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਇੰਨਾ।
ਲਾਈਟ weight ਆ ਹਨਾ, ਵਧੀਆ।
ਹਾਂਜੀ,
ਇਹ ਇੱਕ ਚੀਜ਼ ਯਾਦ ਰੱਖੋ, ਇਹ ਪਹਾੜਾਂ ਦੇ ਠੀਕ ਰਹਿਣਗੇ।
ਮੈਂ ਕਹਿੰਦਾ ਬੇਫਿਕਰ ਹੋਇਓ।
ਆ ਵਾਹ ਜੀ ਵਾਹ, ਵਾਹ ਜੀ। ਹੋਰ ਦਿਖਾ ਦੇ, ਆਹ ਤਾਂ ਪਸੰਦ ਆ ਗਈ ਹੈ। ਆ ਬਹੁਤ ਸੋਹਣਾ ਜੋੜਾ।
ਇੱਕ ਆਹ ਦੇਖੋ, ਆਹ ਚੀਤੇ ਦਾ ਮਾਡਲ ਆਇਆ।
ਮੇਰਾ ਖਿਆਲ ਕਾਕਾ ਇਹਨੂੰ ਪਿਊਮਾ ਕਹਿੰਦੇ ਆ।
ਹਾਂ ਪਿਊਮਾ ਬਣਿਆ ਤਾਂ ਚੀਤਾ ਹੀ ਹੋਇਆ ਆਪਣਾ।
ਤੁਹਾਨੂੰ ਵੀ ਨਹੀਂ ਪਤਾ।
ਉਹ ਮੈਂ ਕਿਹਾ ਪਹਾੜਾਂ 'ਚ ਚੀਤਾ ਹੁੰਦਾ ਨਾ।
ਆਥੂ ਨਹੀਂ ਨਹੀਂ, ਸੋਹਣਾ ਜੋੜਾ ਪਹਾੜਾਂ ਵਾਸਤੇ ਠੀਕ ਹੈ, ਪਹਾੜਾਂ ਵਾਸਤੇ ਦੇਖ।
ਪਹਾੜਾਂ ਤੇ ਕਿੱਥੇ ਗਏ ਨੇ ਤੁਸੀਂ ਇਹ?
ਹਾਂ ਯਾਰ, ਬਸ ਪਹਾੜਾਂ ਤੇ ਤੂੰ ਨਾ, ਤੂੰ ਕੀ ਲੈਣਾ ਦੱਸ, ਤੂੰ ਹੈ ਲਾਡੀ ਯਾਰ, ਬੰਦੇ ਆ ਤੇਰੇ।
ਉਹ ਮੈਂ ਕਿਹਾ ਸਾਡੇ ਬੂਟ ਜਾਣੇ ਆ, ਪਤਾ ਤਾਂ ਹੋਵੇ।
ਹਾਂ, ਤੂੰ ਦੱਸ, ਜਿਹੜੇ ਮੈਂ ਤੈਨੂੰ ਜਿਹੜੀ ਗੱਲ ਪੁੱਛੀ ਆ ਉਹ ਦੱਸ।
ਠੀਕ ਹੈ ਬਾਈ, ਠੀਕ
ਹਾਂ, ਮੈਂ ਚਾਹੇ ਮਾਊਂਟ ਆਬੂ ਜਾਣਾ ਹੋਵੇ।
ਬਾਈ। ਚੜ ਜਾ ਉੱਤੇ ਕਾ ਤੋਂ ਨਾ ਮਾਊਂਟ ਆਬੂ ਜਾ ਤੂੰ, ਫਿਰ ਮੇਰੇ ਉੱਤੇ ਕਾ ਤੋਂ ਨਾ।
ਹੱਦ ਹੋ ਗਿਆ। ਹਾਂ
ਆ ਵੇਖ ਜੋਰਡਨ ਦਾ ਪੀਸ।
ਨਾ ਉੱਤੇ ਆਂਦਾ ਉੱਤੇ। ਮੈਂ ਕਾਕਾ 150 200 ਜੋੜਾ ਲੈਣਾ, ਕੋਈ ਇੱਕ ਅੱਧਾ ਜੋੜਾ ਨਹੀਂ ਲੈਣਾ।
ਹਾਂ ਆ ਦੇਖੋ ਬਾਈ, ਚਾਹ ਚਾਹ ਚੂ ਲਿਆ ਬਾਈ, ਚਾਹ ਚਾਹ ਠੰਡਾ ਠੰਡਾ ਮੰਗਾ ਬਾਈ ਵਾਸਤੇ।
ਹਾਂ ਹਾਂ ਹਾਂ, ਚੇਚੂ ਮੰਗਾ ਜੀ, ਚੇਚੂ ਮੰਗਾ ਲਓ, ਕੋਈ ਕੋਲਡ ਡਰਿੰਕ ਵੀ ਮੰਗਾ ਲਓ, ਲਾਡੀ ਮੰਗਾ ਲਿਆ ਕਰ ਕੋਈ ਹੱਲ ਹੁੱਲ।
ਕੁਛ ਖਾਣ ਨੂੰ ਮੰਗਾ ਲਾ ਯਾਰ।
ਹਾਂ, ਤੂੰ ਬੂਟ ਦਿਖਾ, ਕੋਈ ਨਹੀਂ। ਹਾਂ, ਉਹ ਕੋਈ ਨਹੀਂ, ਕੋਈ ਨਹੀਂ ਯਾਰ, ਕੋਈ ਨਹੀਂ, ਹਜੇ ਲੈ ਲੈਣ ਦੇ, ਜੋੜੇ ਲੈ ਲੈਣ ਦੇ। ਹਾਂ, ਕੋਈ ਨਹੀਂ, ਕੋਈ ਨਹੀਂ, ਬੈਠ ਬੈਠ।
ਉਹ ਕੋਈ ਨਹੀਂ ਭੇਜ ਦਿੰਦੇ ਆ ਮੁੰਡਾ, ਕੋਈ ਨਹੀਂ। ਹਾਏ ਬਾਈ ਨੇ ਬਹੁਤ ਜੋੜਾ ਲੈਣਾ।
ਹਾਂ, ਕੋਈ ਨਹੀਂ। ਇਹ ਵੀ ਠੀਕ ਆ ਪਹਾੜਾਂ ਦੇ।
ਮੈਂ ਕਹਿੰਦਾ ਜਿੱਥੇ ਮਰਜ਼ੀ ਜਾਈਏ ਫਿਰ।
ਹਾਂ, ਇੱਕ ਆ ਵੀ ਕਰ ਸਾਈਡ ਤੇ।
ਬਸ
ਅਨੁਸ਼ਕਾ ਟਾਈਗਰ ਦਾ
ਹੋਰ ਦਿਖਾ। ਹਾਂ, ਘੈਂਟ ਘੈਂਟ ਜੋੜੇ ਕੱਢ ਲੈ, ਜਿਹੜੇ ਵੀ ਤੇਰੀ ਦੁਕਾਨ ਤੇ ਸਭ ਤੋਂ ਘੈਂਟ ਆ ਨਾ,
ਲਿਆਓ ਲਿਆਓ ਕਾ।
ਪੂਰਾ ਹੀ।
ਉਹ ਕੱਢ ਲੈ।
ਆ ਦੇਖੋ ਅਨੁਸ਼ਕਾ ਟਾਈਗਰ, ਟਾਈਗਰ ਚੀਤਾ, ਲੋ ਸ਼ੇਰ।
ਇੱਕ ਸੈਕਿੰਡ ਜੀ, ਇੱਕ ਤੁਸੀਂ ਦਿਖਾਓ, ਮੈਂ ਕਰਦਾ ਇਹ।
ਇਹਨਾਂ ਨੂੰ ਫੋਨ ਵੀ ਉਦੋਂ ਆਉਂਦੇ ਆ ਜਦੋਂ ਗਾਹਕ ਆਉਂਦਾ।
ਕੋਈ ਨਹੀਂ ਕੋਈ ਨਹੀਂ। ਲੈ ਹੁਣ ਇਹਨਾਂ ਨੂੰ ਗਾਹਕ ਦੇ ਟਾਈਮ ਤੇ ਫੋਨ ਆ ਗਿਆ,
ਹਾਂ, ਕੰਮ ਕਰਨ ਦੇ ਲੱਛਣ ਹੀ ਨਹੀਂ ਨਾ ਯਾਰ।
ਉਹੀ ਤਾਂ ਗੱਲ ਹੈ
ਆ ਨਹੀਂ ਯਾਰ, ਆ ਨਾ ਪਹਾੜਾਂ ਤੇ ਨਹੀਂ।
ਤਨਖਾਹਾਂ ਮੰਗਦੇ ਰਹਿੰਦੇ ਆ ਭਾਜੀ, ਕੰਮ ਕਰਦੇ ਨਹੀਂ ਤੁਹਾਡੇ ਸਾਹਮਣੇ।
ਹਾਂ, ਤਨਖਾਹ ਤਾਂ ਇਹਨਾਂ ਨੂੰ ਜਿੰਨੀਆਂ ਮਰਜ਼ੀ ਦੇ ਦਿਓ।
ਭਾਜੀ।
ਤਨਖਾਹਾਂ ਵਾਸਤੇ ਤਾਂ ਫਿਰ।
ਹਾਂ, ਟਰੱਕ ਭਰ ਦੋ। ਹਾਂ ਬੋਲ ਭਾਜੀ ਦੇ ਪੈ ਜਾ, ਗੱਲ ਪੈ ਜਾ।
ਉਹ ਗੱਲ ਤਾਂ ਕੀ ਪੈਣਾ ਭਾਜੀ, ਵਧੀਆ ਬੰਦੇ ਆ, ਗੱਲ ਨਹੀਂ ਪੈ ਜਾਂਦਾ।
ਹਾਂ ਵਧੀਆ। ਹਾਂ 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 ਹਾਂ, ਨਾਈਕੀ ਦਾ ਵੈਰੀ ਗੁੱਡ।
ਬੂਟ ਦੇ
ਆ ਆ ਨਹੀਂ, ਆ ਨਹੀਂ, ਇਹ ਪਹਾੜਾਂ ਤੇ ਨਹੀਂ ਕਾਮਯਾਬ ਹੋਣਾ, ਇਹਦੇ ਨਾਲੋਂ ਤਾਂ ਰੀਬੋਕ ਵਾਲਾ ਠੀਕ ਆ।
ਪਸੰਦ ਹੈ ਬੂਟ? ਉਹ ਤੁਸੀਂ ਪਹਾੜਾਂ ਤੇ ਹੀ ਰਹਿਣਾ, ਥੱਲੇ ਵੀ ਆਉਂਗੇ ਤੇ ਬਸ ਫਿਰ ਆ ਪਾਓ।
ਹਾਂਜੀ, ਆਵਾਂਗੇ। ਤੁਸੀਂ ਦੱਸੋ ਕੀ ਲੈਣਾ? ਆਵਾਂਗੇ ਭੇੜੀ ਜੀ ਜੀ ਨੇ।
ਭਾਜੀ ਨੇ 100-150
ਹਾਂ,
ਤੱਤਾ ਵਾਲਾ ਇੱਕ ਦਾ ਗਾਹਕ।
ਜੋੜਾ ਲੈਣਾ ਯਾਰ, ਨਾਲ ਵੀ ਹੁਣ
ਤੱਤਾ ਵਾਲਾ ਕੀ ਯਾਰ, ਸਾਨੂੰ ਚਾਹੀਦੇ ਯਾਰ।
ਪਹਾੜਾਂ ਤੇ ਠੰਡਾ ਮੌਸਮ ਹੁੰਦਾ, ਠੰਡਾ ਰਿਹਾ ਕਰ ਯਾਰ।
ਭਾਜੀ ਥੱਲੇ ਵਾਸਤੇ ਚਾਹੀਦੇ ਆ।
ਟਰੈਕਿੰਗ ਕਰਨਾ, ਟਰੈਕਿੰਗ।
ਆਹ ਦੇਖ ਤੂੰ ਟਰੈਕਿੰਗ, ਜੋੜਿਆਂ ਦਾ ਆਪਾਂ ਇਕੱਠ ਪਾ ਦੇਣਾ, ਰਸ਼ ਰਸ਼। ਆਹ ਦੇ ਹਾਕੀ ਵਾਲਾ ਬੂਟ ਨਾਈਕੀ।
ਹਾਕੀ ਕੀ ਹੁੰਦਾ?
ਹਾਕੀ।
ਨਾਈਕੀ ਦਾ ਬੂਟ ਹੈ, ਤੈਨੂੰ ਇਹ ਨਹੀਂ ਪਤਾ ਲੱਗਦਾ। ਇਹਨੂੰ ਸਮਝਾਇਆ ਕਰ ਲਾਡੀ ਯਾਰ, ਕਿੱਡਾ ਘੈਂਟ ਬੂਟ ਹੈ ਯਾਰ ਆਹ ਯਾਰ ਹੈ, ਵਾਕਈ ਪਤਾ ਲੱਗਦਾ। ਮੈਂ ਪੈਰ 'ਚ ਪਾ ਕੇ ਦੇਖਣਾ ਲਾਡੀ।
ਪਾਓ ਮਾਲਕੋ, ਤੁਹਾਡਾ ਹੀ ਸਾਈਜ਼ ਹੈ ਤਾਂ।
ਦੂਜਾ ਦੂਜਾ ਵੀ ਦੇ।
ਦੂਜਾ ਵੀ ਤੂੰ ਦੂਜਾ ਕਾਲਾ ਪਾ ਲਾ ਮੈਂ ਕਹਿੰਦਾ।
ਹਾਂ, ਓ ਯਾਰ ਤੂੰ ਆਪਦੀ ਸ਼ਕਲ ਵੇਖ ਯਾਰ ਭਰਾਵਾ, ਮਨਹੂਸ ਜੀ ਤੇਰੀ ਸ਼ਕਲ ਆ, ਕੂਣੀ ਮੂੰਹ ਆ ਤੇਰਾ ਮੂੰਹ ਆ।
ਨਹੀਂ, ਮੇਰੀ ਸ਼ਕਲ ਨੂੰ ਕੀ ਹੋਇਆ? ਚੱਲ ਚਿੱਟਾ ਪਾ ਲਾ ਤੂੰ ਭਰਾਵਾ, ਤੇਰੀ ਮਰਜ਼ੀ।
ਹਾਂ, ਆਹ ਦੇਣਾ ਇਹਦੇ ਚ ਸੀਗਾ।
ਨਹੀਂ ਨਹੀਂ, ਇਹ ਆਪਣਾ ਆ ਰਿਹਾ, ਆ ਰਿਹਾ, ਇਸੇ ਚ ਹੀ, ਇਸੇ ਚ ਹੀ। ਮੈਨੂੰ ਯਾਦ ਹੁੰਦਾ ਕਿੱਥੋਂ ਨਿਕਲਿਆ ਬੂਟ। ਲੈ ਗੱਲ ਹੈ ਕਿਹੜੇ ਡੱਬੇ ਚੋਂ।
ਆ ਦੇ
ਖੜ ਜਾ, ਆ ਚੱਕਾ ਪਾ, ਬੂਟ ਪਾ।
ਗਾ ਕੇ।
ਆ ਦੇ, ਲੈ ਲੈ ਲੈ, ਆ ਦੇਖੀ ਪਹਾੜ ਤੋਂ ਡਿੱਗਣਾ ਬਈ।
ਨਹੀਂ, ਆ ਵੀ ਠੀਕ ਹੈ ਯਾਰ ਜੋੜਾ, ਬਹੁਤ ਸੋਹਣਾ ਜੋੜਾ ਯਾਰ। ਨਹੀਂ ਵੇਖਣਾ ਤਾਂ ਹੈਗਾ ਭਰਾਵਾ, ਜੰਪ ਜੁੰਪ ਮਾਰ ਕੇ।
ਹੂੰ।
ਇੰਨੇ ਜੋੜੇ ਲੈਣੇ ਆ, 150 200 ਜੋੜਾ ਲੈਣਾ।
ਅੱਛਾ, ਉੱਥੇ ਹੀ ਪਹਾੜ ਦੇ ਛਾਲ ਮਾਰਦੇ ਨੇ ਭਾਈ?
ਹਾਂਜੀ, ਐਂ ਹੀ ਮਾਰਦੇ ਆ, ਉੱਤੋਂ ਪਹਾੜ ਤੋਂ ਛਾਲ ਮਾਰਦੇ ਆ। ਦੱਸ, ਬਿਨਾਂ ਪੈਰਾਸ਼ੂਟ ਤੋਂ।
ਤੇ ਮੈਂ ਛਾਲ ਮਾਰ ਦਵਾਂ ਬਿਨਾਂ ਪੈਰਾਸ਼ੂਟ ਤੋਂ, ਛਾਲਾਂ ਉਹਨਾਂ ਦੀਆਂ ਜੱਟ ਨੇ ਚੁਕਾ ਦਿੱਤੀਆਂ।
ਬਾਲਾ ਬੋਲਦਾ, ਮੂੰਹ ਨਹੀਂ ਮੱਥਾ ਨਹੀਂ ਜਿਣ ਪੜ ਲੱਤਾਂ ਨਹੀਂ।
ਮਿੱਠਾ ਮੁੱਠਾ ਖਾਇਆ ਕਰੋ, ਇੰਨਾ ਕੋੜਾ ਬੋਲਦੇ ਹੋ।
ਆ ਚਗਲਾਂ ਵਰਗਾ ਮੂੰਹ ਆ।
ਸਹੀ ਹੈ।
ਫੋਨ ਵਾਲਾ ਨਹੀਂ ਯਾਰ, ਉਹ ਕਿਸੇ ਦਾ ਨਾ ਮੈਸੇਜ ਸੀਗਾ, ਉਹ ਕਰਨਾ ਸੀਗਾ ਖਰਚ। ਚਲੋ ਚਲੋ, ਦਿਖਾਓ ਹੋਰ ਦਿਖਾ।
ਲਿਆ ਹੋਰ ਲਿਆ ਕਾਕੂ ਭਾਈ, ਹੋਰ ਲਿਆ, ਹੋਰ ਲਿਆ।
ਆ ਤਾਂ ਹੋ ਗਿਆ, ਆ ਤਾਂ ਹੋ ਗਿਆ।
ਦਿਖਾਓ ਭਾਜੀ।
ਹਾਂ, ਘੈਂਟ ਘੈਂਟ ਬਸ, ਜਿਹੜੀ ਤੇਰੀ ਦੁਕਾਨ ਤੇ ਟੌਪ ਟੌਪ ਜੋੜੇ ਆ, ਪੈਸਿਆਂ ਦੀ ਪਰਵਾਹ ਨਾ ਕਰੀ। 5000, 10,000, 8000, ਆਪਾਂ ਨਹੀਂ ਇਹ ਚੀਜ਼ਾਂ ਵਾਲੇ ਦੇਖਿਆ ਕਦੇ। ਜਿਹੜੇ ਆਪਾਂ ਬੰਦਿਆਂ ਵਾਸਤੇ ਲੈ ਕੇ ਚੱਲੇ ਨਾ, ਘੈਂਟ ਬੰਦਿਆਂ ਵਾਸਤੇ।
ਅੱਛਾ ਭਾਈ,
ਹਾਂ, ਤੇ ਬੰਦੇ ਘੈਂਟ ਆ, ਤੇ ਐ ਨਾ ਕਹਿ ਦੇਣਾ ਵੀ ਬਈ ਆਹ ਕੀ ਲਿਆਂਦਾ, ਗੰਦ ਚੱਕ ਲਿਆਂਦਾ।
ਲਿਆ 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 ਬੂਟ।
ਅਗਲਾ ਕਵੇ।
ਆਪਣੇ ਕੋਲ ਅੱਜ ਦੇ ਆਉਂਦੇ।
ਹਾਂ, ਨਹੀਂ ਮੈਂ ਤਾਈਓ ਆਇਆ, ਰਵੀ ਸ਼ੂਜ਼ ਨਾਮ ਚੱਲਦਾ ਯਾਰ।
ਆ ਚੈੱਕ ਕਰ ਐਡੀਡਾਸ ਦਾ ਪੀਸ।
ਹਾਂ, ਥੱਲੋਂ ਖੁੱਬਦਾ ਤਾਂ ਨਹੀਂ?
ਨਾ ਨਾ, ਕਿਹਨੇ ਕਿ ਇਹਦੇ ਕੰਡੇ ਲੱਗੇ ਆ।
ਹੱਦ ਆ ਤੇਰੀ ਯਾਰ। ਕੀ ਹੈ?
ਸਹੀ ਹੈ, ਸਹੀ ਹੈ।
ਹਾਂ, ਬਾਲਾ ਮਰੀ ਜਾਂਦਾ।
ਬੂਟ ਨੂੰ ਕੀ ਹੋਇਆ?
ਕੰਡੇ ਕੰਡੇ ਕੀ ਕੰਡੇ ਲੱਗੇ ਆਏ ਕੀ ਵੀ ਗਾਂ ਬਾਗਾਂ ਚੋਂ ਟੱਪ ਕੇ ਆਇਆ ਬੂਟ ਹੈ?
ਉਹੀ। ਨਾ ਨਾ,
ਕੰਡੇ ਲੱਗੇ ਆ, ਫਲਾਣਾ ਲੱਗੇ ਆ।
ਚਲੋ ਚਲੋ, ਗਰਮ ਨਾ ਹੋਵੋ ਤੁਸੀਂ। ਆਹ ਦੇਖੋ ਚਿੱਟੇ ਰੰਗ ਦਾ, ਚਿੱਟੇ ਰੰਗ ਦਾ ਬੂਟ ਦੇਖੋ, ਚਿੱਟਾ।
ਦਗਲਾ ਨਾ ਮਾਰਿਆ ਕਰ। ਮੈਨੂੰ ਪਤਾ ਤੂੰ ਮਹੱਲੇ 'ਚ ਹੀ, ਤੈਨੂੰ ਲੱਗਣ ਟਾਈਮ ਕਿੰਨਾ ਹੋ ਗਿਆ ਕਾਕਾ?
ਮੈਨੂੰ ਮੈਨੂੰ ਤਾਂ
ਹਾਂ,
ਉਹ ਤੂੰ ਦੇਖਦੀ ਜਾ, ਹੁਣ ਅੱਤ ਕਰਾਉਣਗੇ ਇਹ।
2 ਕੁ ਮਹੀਨੇ ਹੋ ਗਏ।
ਓਏ ਜੀ ਵੀ ਨਹੀਂ ਹੋ ਗਏ। ਗੱਲਾਂ ਐ ਕਰਦਾ ਜਿਵੇਂ 2 ਸਾਲ ਹੋ ਗਏ ਆ ਵੀ।
ਕਿਉਂ?
ਆਹ ਵੇਖ ਲੈ, ਮੁੰਡੇ ਨੂੰ 15 ਸਾਲ ਵੇਖਦੇ ਨੂੰ ਹੋ ਗਏ।
ਇਹ ਤਾਂ ਬਸ ਤਨਖਾਹਾਂ ਲੈਣ ਵਾਲੀ ਹੈ,
ਹਾਂ, ਗੱਲਾਂ ਜੋਗਾ ਹੀ ਆ ਬਈ,
ਉਹ ਭਾਜੀ
ਗੱਲਾਂ ਜੋਗੇ ਬਸ।
ਗੱਲਾਂ ਜੋਗਾ ਹੀ ਆ,
ਭਾਜੀ
ਨਹੀਂ ਨਹੀਂ, ਕੰਮ ਕੁੰਮ ਬਸ ਉਵੇਂ ਹੀ ਹੈ ਇਹਨਾਂ ਦੇ।
ਭੌਂਕਣ ਜੋਗਾ, ਜਿੰਨਾ ਮਰਜ਼ੀ ਭੌਂਕ ਲੈ। ਹਾਂ,
ਭਾਈ ਤੁਹਾਡੇ ਨਾਲ ਤਾਂ ਆਪਣਾ ਪਿਆਰ ਹੈ ਤੁਸੀਂ।
ਐ ਪਿਆਰ ਹੈ ਪਿਆਰ ਮੈਂ
ਨਾਲ ਆ ਤੁਹਾਡਾ।
ਉਹ ਨਾ ਨਾ, ਤੁਹਾਡੇ ਨਾਲ ਪਿਆਰ ਹੈ
ਭਾਈ
ਹਾਂ,
ਭਾਜੀ।
ਠੰਡਾ ਮੰਗਾ ਲਈਏ, ਇਸ ਬਹਾਨੇ ਆਪਾਂ ਵੀ ਪੀ
ਠੰਡਾ ਤਾਂ ਮੰਗਾ ਲਈਏ। ਹਾਂ,
ਠੰਡਾ
ਲਾਂਗੇ।
ਉਹੀ ਗੱਲ ਹੈ, ਮੰਗਾ ਲਈਏ ਠੰਡਾ।
ਠੰਡਾ ਮੰਗਾ ਲਈਏ, ਠੰਡਾ ਮੰਗਾ ਲਈਏ। ਆ ਯਾਰ ਆ ਦਿਓ ਪਹਿਲਾਂ ਬੂਟ ਦੇ ਦਿਓ, ਪੀਨੇ ਆ ਠੰਡਾ ਵੀ ਤੁਹਾਡੇ ਤੋਂ।
ਚੱਕੋ ਲਾਲ ਹਾਕੀ
ਆ ਵੀ ਦੇ ਦਿਓ। ਹਾਕੀ ਨਹੀਂ ਆ, ਹਾਕੀ ਨਹੀਂ ਆ ਨਾਈਕੀ ਦਾ, ਹਾਕੀ ਹਾਕੀ ਲਾਈ ਆ।
ਬੂਟ ਹੋਰ ਲਿਆ। ਲੈ, ਹਾਕੀ ਨਹੀਂ ਬਣੀ ਉੱਤੇ।
ਹਾਂ, ਨਹੀਂ ਬਣੀ। ਔਰ ਜਾਰਡਨ ਵਾਲਾ ਵੀ ਬੜਾ ਘੈਂਟ ਆ, ਮੇਰੇ ਬੰਦੇ ਬਹੁਤ ਸ਼ੌਂਕ ਖੁਸ਼ ਹੋ ਕੇ ਪਾਉਣਗੇ। ਇਹ ਰਵੀ ਸ਼ੂਜ਼ ਕੋਈ ਐਵੇਂ ਥੋੜੀ, ਵਾਕਈ ਜੋੜੀਆਂ ਘੈਂਟ ਘੈਂਟ ਵੇਚਦਾ, ਤਾਂ ਹੀ ਨਾ ਚੱਲਦਾ ਬਾਈ।
ਉਹੀ ਤਾਂ ਗੱਲ ਹੈ।
ਇਹ ਬਾਈ ਤੋਂ ਪਹਿਲਾਂ ਮੈਂ ਕੈਨੇਡਾ, ਅਮਰੀਕਾ, ਕਿੰਨੀ ਕਿੰਨੀ ਜਗ੍ਹਾ ਤੇ ਬੂਟ ਭੇਜੇ ਆ, ਪੁੱਛ ਲੈ।
ਫੇਰ ਚੱਕੋ।
ਮੁੰਡਾ ਨਹੀਂ ਨਾ ਹੁੰਦਾ ਸੀ।
ਇਹਨੂੰ ਪਤਾ ਨਹੀਂ ਨਾ ਆਪਣੇ ਬਾਰੇ, ਇਹਨੂੰ ਪਤਾ ਹੋਵੇ ਤਾਂ ਇਹਨਾਂ ਬੋਲੇ ਹੀ ਨਾ।
ਲੈ।
ਹਾਂ, ਲੈ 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 ਤਾਂ ਤੇਰੀਆਂ ਕਾਕਾ ਤੇਰੇ ਝੱਗੇ ਦਾ ਨਾਮ ਨਾ 2 ਮਿੰਟ ਤੋਂ ਪਹਿਲਾਂ ਲੈ ਲਾਂਗੇ।
ਪਤਾ ਮੇਰੇ ਬਾਰੇ ਵੀ ਨਹੀਂ।
ਪਤਾ ਤੇਰੇ ਬਾਰੇ ਨੂੰ, ਤੂੰ ਵੱਡਾ ਗੈਂਗਸਟਰ ਆ। ਮੇਰੇ ਬਾਰੇ ਵੀ ਨਾ ਜਾਣਦਾ ਤੈਨੂੰ ਮੈਂ, ਵੱਡਾ ਹੀਰੋ।
ਮੈਨੂੰ ਕਿੱਥੇ ਵੇਲਾ ਜਾਣਦਾ
ਉਹ ਤੈਨੂੰ ਗਲੀ ਦੇ ਜਵਾਕਾਂ ਨੇ ਪਿੱਛੇ ਕੁੱਟਿਆ ਕਿਉਂ? ਤੇਰੀ ਰੀਲ ਵਾਈਡ ਵੀਡੀਓ ਵਾਇਰਲ ਹੋਈ ਸੀ, ਸਾਰਿਆਂ ਨੇ ਦੇਖੀ ਐ, ਸਾਰਾ ਉਹ ਬਾਈ ਨੇ ਵੀ ਦੇਖੀ ਐ।
ਨਾ ਨਾ, ਉਹ ਤਾਂ ਕੋਈ ਹੋਰ ਸੀ, ਉਹ ਤਾਂ ਹੋਰ ਸੀ।
ਹਾਂ, ਨਿੱਕੇ ਨਿੱਕੇ ਜਵਾਕ, ਅੱਧਾ ਅੱਧਾ ਸਾਲ ਦੇ ਜਵਾਕ ਤੈਨੂੰ ਕੁੱਟ ਕੇ ਲਾ ਆ ਲਾ ਦੇ ਪਹਾੜ ਆਪਦਾ, ਇਹਨੂੰ ਥੱਲੇ ਲਾ। ਆ ਹੋ ਗਏ ਯਾਰ ਕਾਕੂ, ਤੂੰ ਹੋਰ ਦੇਗਾ ਯਾਰ।
ਉਹ ਐਂ ਹੀ ਸੋਹਣੇ ਲੱਗਦੇ।
ਲਓ ਭਾਜੀ।
ਹਾਂ।
ਆ ਦੇ ਆ।
ਆ ਨਹੀਂ, ਇਹ ਨਹੀਂ ਸੰਭਲਦਾ, ਇਹ ਨਹੀਂ ਸੰਭਲਦਾ।
ਲਓ।
ਉਹ ਦੇਖੋ ਬੂਟ।
ਨਾਲ ਤੁਹਾਨੂੰ ਭਾਜੀ ਫੀਤੇ ਵੀ ਫ੍ਰੀ। ਲਓ ਜੀ।
ਅੱਛਾ, ਕਦੇ ਕਾਲੇ ਪਾ ਲਓ, ਕਦੇ ਚਿੱਟੇ ਫਿੱਟੇ ਪਾ ਲਓ।
ਪਹਿਲਾ ਬੂਟ।
ਹਾਂਜੀ।
ਅਰੇ ਇੱਕ ਚ ਕਾਲੇ ਪਾ ਲਓ ਤੇ ਇੱਕ ਚ ਚਿੱਟੇ ਪਾ ਲਓ।
ਬਿਲਕੁਲ ਸਹੀ।
ਵੀ ਕੀ ਤੂੰ ਨਾ ਸਦਰੀ, ਇਹ ਸ਼ੌਕਰ ਹੈ ਥੱਲੇ।
ਹੋਰ ਭਾਜੀ, ਤੁਸੀਂ ਪਹਾੜਾਂ ਦੇ ਆਣਾ ਫੇਰ ਹੀ ਆ।
ਚੱਲ ਹੁਣ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਬੂਟ ਤਾਂ ਮੈਂ ਕਢਾਈ ਜਾਂਦਾ ਯਾਰ, ਬੰਦਿਆਂ ਦੇ ਪੈਰ ਕਿਸੇ ਦਾ 6 ਹੈ, ਕਿਸੇ ਦਾ 7 ਹੈ, 8 ਹੈ, 9 ਹੈ, 10। ਯਾਰ ਮੈਂ ਨਾ ਯਾਰ ਉੱਥੋਂ ਹੀ ਦਵਾ ਦੂੰਗਾ ਯਾਰ ਬੂਟ।
ਕਿੱਥੋਂ? ਇੱਥੋਂ ਲੈ ਕੇ ਜਾਓ ਆਪਣੇ ਤੋਂ, ਆਪਣੇ ਕੋਲ ਕਿੰਨੇ ਬੂਟ ਵਧੀਆ, ਤੁਸੀਂ ਸਿਲੈਕਟ ਵੀ ਕਰ ਲੈਣ ਵਾਲੇ।
ਸਿਲੈਕਟ ਤਾਂ ਬੂਟ ਤਾਂ ਬਹੁਤ ਸੋਹਣੇ ਆ, ਬੂਟ ਤਾਂ ਇੱਕ ਤੋਂ ਇੱਕ ਆ ਤੁਹਾਡੇ, ਪਰ ਯਾਰ ਪੈਰ ਦੀ ਲਾਡੀ ਪ੍ਰੋਬਲਮ ਆਊਗੀ ਨਾ ਤਾਂ ਕਰਕੇ। ਜਾਂ ਫਿਰ ਇੱਕ ਕੰਮ ਕਰੋ, ਜਿਵੇਂ 200 ਬੂਟ ਤਾਂ ਅਸੀਂ ਜੋੜਾ ਰੱਖਣਾ ਹੀ ਰੱਖਣਾ ਹੈ।
ਕੋਈ ਚੱਕਰ।
ਸਮਝ ਗਏ? 200 ਜੋੜਾ ਰੱਖਣਾ ਹੈ। ਤੁਸੀਂ ਮੇਰੇ ਨਾਲ ਚੱਲੋ ਲਾਡੀ, ਟੈਂਪੂ ਮੈਂ ਮਿਲਾ ਲੈਂਦਾ, 300 ਜੋੜਾ ਨਾਲ ਭੇਜ ਦਿਓ ਤੇ ਜਿਹੜੇ ਜਿਹੜੇ ਅਸੀਂ ਪਾਲੇ ਸਾਡੇ ਬੰਦੇ ਤੇ ਫਿੱਟ ਆ ਗਏ ਤੇ ਰੱਖ ਲਾਂਗੇ।
ਬਿਲਕੁਲ ਸਹੀ, ਚਲੋ ਜਾਣਾ ਕਿੱਥੇ ਆ? ਚੱਲ ਪਾਂਗੇ।
ਚੰਬਲ ਜਾਣਾ ਛੋਟੇ ਵੀਰ। ਹਾਂ, ਚੰਬਲ, ਚੰਬਲ ਦੀ ਘਾਟੀ ਨਾ ਸੁਣੇ?
ਨਾ ਸੁਣਿਆ, ਸੁਣਿਆ ਇਹ ਲੱਗਦਾ ਯਾਰ।
ਚੰਬਲ ਇਹ
ਇਹ ਆਪਣੇ ਡਾਕੂ ਭਰਾਵਾਂ ਵਾਸਤੇ ਨਾ, ਉਹਨਾਂ ਵਾਸਤੇ ਆ, ਉਹ ਆ ਨਹੀਂ ਨਾ ਸਕਦੇ ਇੱਥੇ ਪੁਲਿਸ।
ਕਿੰਨਾ ਵਾਸਤੇ?
ਡਾਕੂ ਭਰਾਵਾਂ ਵਾਸਤੇ। ਡਾਕੂ ਆ ਨਾ?
ਡਾਕੂ, ਘੋੜੀਆਂ ਵਾਲੇ, ਖੈਰਾਂ ਵਾਲੇ।
ਹਾਂ, ਬੰਦੂਕਾਂ ਵਾਲੇ, ਮੁੱਛਾਂ ਵਾਲੇ, ਫਰਲੇ ਵਾਲੀਆਂ ਪੱਗਾਂ, ਉਹੀ ਡਾਕੂ।
ਅੱਛਾ।
ਹਾਂ।
ਭਾਈ ਮਜ਼ਾਕ ਨਾ ਕਰੋ।
ਮਜ਼ਾਕ ਨਹੀਂ ਹੈਗਾ, ਮੈਂ ਤੈਨੂੰ ਮਜ਼ਾਕ ਨਹੀਂ ਕਰਦਾ। ਕਾਕੂ ਸਾਰਿਆਂ ਦੇ ਕਢਾ ਦੇ, ਮਤਲਬ 300 ਜੋੜਾ ਕਢਾ ਦੋ ਤੇ ਸਾਡੇ ਨਾਲ ਚੱਲੋ।
ਉਹ ਨਾ ਨਾ, ਇਹ ਥੋੜੀ।
ਨਾਲ ਅਸੀਂ ਕੀ ਕਰਾਂਗੇ? ਤੁਸੀਂ ਲੈ ਜਾਓ, ਤੁਸੀਂ ਲੈ ਜਾਓ।
ਮੇਰੀ ਗੱਲ ਸੁਣੋ, ਡਾਕੂ ਬੜੇ ਸ਼ਰੀਫ ਹੈ, ਤੁਹਾਨੂੰ ਕੁਛ ਨਹੀਂ ਕਹਿੰਦੇ। ਤੁਸੀਂ ਪੈਸੇ ਲੈ ਲਓ ਯਾਰ, ਮੇਰੇ ਤੋਂ ਪਹਿਲਾਂ ਕੈਸ਼ ਪੈਸੇ ਲੈ ਲਓ ਆਪਦੇ
ਨਾ ਨਾ।
ਬਾਈ, ਨਾ ਹੀ ਡਾਕੂ ਹੋਇਆ, ਕਿਹੜੇ ਸ਼ਰੀਫ ਹੋਏ ਬਈ?
ਸਾਰੇ। ਨਹੀਂ ਨਹੀਂ, ਖਾਨਦਾਨੀ ਡਾਕੂ ਹੈ, ਬੜੇ ਪਰਿਵਾਰਕ ਡਾਕੂ ਹੈ, ਤੁਹਾਨੂੰ ਨਹੀਂ ਕੁਛ
ਨਾ ਨਾ,
ਡਾਕੂ ਵੀ ਖਾਨਦਾਨੀ ਹੁੰਦੇ ਆ।
ਕਹਿੰਦੇ। ਤੁਸੀਂ ਮੇਰੀ ਗੱਲ ਮੰਨੋ, ਤੁਹਾਨੂੰ ਕੁਛ ਵੀ ਨਹੀਂ ਕਹਿੰਦੇ। ਤੁਸੀਂ ਮੇਰੀ ਮੰਨੋ, ਮੈਂ ਤੁਹਾਨੂੰ ਪੈਸੇ ਦੇ ਦਿੰਦਾ।
ਇੱਥੇ ਅਸੀਂ ਤੁਹਾਡੇ ਤੋਂ ਪੈਸੇ ਲੈ ਲਈਏ, ਉੱਥੇ ਤੁਸੀਂ ਸਾਡੇ ਤੋਂ ਪੈਸੇ ਖੋਹ ਲਓ, ਨਾ ਸਾਨੂੰ ਵਾਪਸ ਆਉਣ ਦਿਓ।
ਲੈ ਲਾਡੀ ਫਿਰ ਉਹੀ ਡਾਕੂ ਯਾਰ, ਉਹ ਖਾਨਦਾਨੀ ਡਾਕੂ ਐ, ਐਦਾਂ ਨਹੀਂ ਕਰਦੇ। ਤੁਸੀਂ ਮੰਨੋ ਮੇਰੀ ਗੱਲ, ਪੈਕ ਕਰ, ਮੈਂ ਬੁਲਾਉਣਾ ਫਿਰ ਟੈਂਪੂ ਵਾਲਾ।
ਉਹ ਨਾ ਨਾ, ਤੂੰ ਚੱਲੋ ਭਰਾਵਾ।
ਯਾਰ ਧੱਕੇ ਕਿਉਂ ਉਹ ਯਾਰ ਲਾਡੀ, ਇਹ ਕੋਈ ਗੱਲ ਹੋਈ ਯਾਰ?
ਉਹ ਭਾਜੀ ਗੱਲ ਹੀ ਹੋਰ ਕਰਦੇ ਐ।
ਧੱਕੇ ਯਾਰ, ਲੈ ਯਾਰ ਮੈਂ ਮੰਗਾਉਣਾ ਟੈਂਪੂ ਮੰਗਾਉਣਾ।
ਨਾ ਨਾ, ਤੂੰ ਬਾਹਰ ਹੀ ਚੱਲ, ਤੂੰ ਬਾਹਰ ਹੀ ਚੱਲ, ਤੂੰ ਬਾਹਰ ਹੀ ਚੱਲ, ਇਹਦਾ ਹੋਰ ਹੀ ਕੰਮ ਕਰਾਉਂਦਾ ਹੈਗਾ।
ਮੈਂ ਟੈਂਪੂ ਬੁਲਾਉਣਾ, ਮੈਂ ਟੈਂਪੂ ਬੁਲਾਉਣਾ, ਮੈਂ ਬੁਲਾਉਣਾ ਟੈਂਪੂ ਬਸ।